ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਮਠਿਆਈ ਦੀ ਰੈਸਪੀ। ਇਹ ਵੀਡੀਓ ਨੂੰ ਤੁਸੀਂ ਪੂਰਾ ਧਿਆਨ ਨਾਲ ਦੇਖਿਓ ਤੇ ਦੇਖਿਓ ਕਿ ਇਹਦੇ ਵਿੱਚ ਅਸੀਂ ਕੀ ਗਲਤੀ ਕੀਤੀ ਹੈ। ਤੁਸੀਂ ਉਹ ਗਲਤੀ ਨਹੀਂ ਕਰਨੀ ਤੇ ਫਿਰ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ, ਮਠਿਆਈ ਵਧੀਆ ਬਣ ਕੇ ਤਿਆਰ ਹੋਊਗੀ। ਸਭ ਤੋਂ ਪਹਿਲਾਂ ਆਪਾਂ ਇੱਕ ਕੱਪ ਹੈ ਜਿਹੜਾ ਉਹ ਸੁੱਕੇ ਦੁੱਧ ਦਾ ਲੈਤਾ ਹੈਗਾ, ਉਹਦੇ ਵਿੱਚ ਆਪਾਂ ਅੱਧਾ ਕੱਪ ਹੈ ਜਿਹੜਾ ਉਹ ਨਾਰੀਅਲ ਦਾ ਬੁਰਾਦਾ ਉਹ ਪਾ ਲਿਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਅੱਧਾ ਕੱਪ ਤੋਂ ਥੋੜ੍ਹੀ ਜਿਹੀ ਘੱਟ ਹੈ ਜਿਹੜੀ ਉਹ ਚੀਨੀ ਹੈ ਪੀਸੀ ਹੋਈ, ਉਹ ਪਾ ਲੈਣੀ ਹੈ। ਹੁਣ ਆਪਾਂ ਇਹਦੇ ਵਿੱਚ ਜੀ ਠੰਡਾ ਦੁੱਧ ਪਾਵਾਂਗੇ। ਦੁੱਧ ਬਿਲਕੁਲ ਥੋੜ੍ਹਾ ਜਿਹਾ ਹੀ ਪਊਗਾ ਇਹਦੇ ਵਿੱਚ, ਬਿਲਕੁਲ ਥੋੜ੍ਹਾ ਜਿਹਾ ਹੀ ਪਾਇਓ ਬਸ। ਅਤੇ ਦੁੱਧ ਜਿਹੜਾ ਉਹ ਬਿਲਕੁਲ ਠੰਡਾ ਹੋਣਾ ਚਾਹੀਦਾ ਹੈਗਾ। ਅਤੇ ਇਹਦਾ ਜਿਹੜਾ ਆਪਾਂ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰਕੇ ਇੱਕ ਡੋ ਹੈ ਜਿਹੜਾ ਉਹ ਤਿਆਰ, ਇਹਦਾ ਡੋ ਤਿਆਰ ਕਰ ਲਾਂਗੇ। ਫਿਰ ਆਪਾਂ ਹੁਣ ਇਸ ਦਾ ਜਿਹੜਾ ਅੱਗੇ ਦਾ ਪ੍ਰੋਸੈਸ ਆ ਉਹ ਸ਼ੁਰੂ ਕਰਾਂਗੇ। ਹੁਣ ਇਹ ਹੱਥਾਂ ਜਿਹਾ ਨਾ ਲੱਗੇ ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਇਹਦੇ ਉੱਪਰ ਹੈ ਜਿਹੜਾ ਉਹ ਦੇਸੀ ਘਿਓ ਲਾ ਲਿਆ ਹੈਗਾ। ਹੁਣ ਇਹਦਾ ਆਪਾਂ ਇੱਕ ਰੋਲ ਜਿਹਾ ਬਣਾ ਲਾਂਗੇ ਅਤੇ ਆਪਾਂ ਇਹਨੂੰ ਦੋ ਪੀਸਾਂ ਦੇ ਵਿੱਚ ਹੈ ਜਿਹੜਾ ਉਹ ਡਿਵਾਈਡ ਕਰ ਲਾਂਗੇ। ਅੱਧਾ ਇਹਨੂੰ ਅਲੱਗ ਕਰਾਂਗੇ। ਇੱਥੇ ਹੀ ਆਪਾਂ ਇੱਕ ਮਿਸਟੇਕ ਕੀਤੀ ਸੀਗੀ ਜਿਹੜੀ ਕਿ ਤੁਸੀਂ ਨਹੀਂ ਕਰਨੀਗੀ। ਤੁਸੀਂ ਬਸ ਇਸੇ ਤਰ੍ਹਾਂ ਹੀ ਇਸ ਨੂੰ ਰੱਖ ਲਿਓ। ਆਪਾਂ ਇਹਦੇ ਵਿੱਚ ਕਲਰ ਐਡ ਕਰਤਾ ਜੀ। ਉਸ ਤੋਂ ਬਾਅਦ 'ਚ ਪਤਾ ਨਹੀਂ ਇਸ ਨੂੰ ਕੀ ਹੋਇਆ ਕਿ ਹਾਫ ਦੇ ਵਿੱਚ ਕਿ ਪਾਣੀ ਨਹੀਂ ਛੱਡਣੋਂ ਹਟਿਆ, ਇੰਨਾ ਚਿਪਚਿਪਾ ਹੋ ਗਿਆ, ਲੇਸ ਜਿਹੀ ਬਣਾਈ ਗਿਆ। ਤੁਸੀਂ ਦੇਖੋਗੇ ਹੁਣ ਪਹਿਲਾਂ ਬਿਲਕੁਲ ਵੀ ਇਹਨੂੰ ਬਰਤਨ ਨੂੰ ਆਟਾ ਨਹੀਂ, ਇਹ ਨਹੀਂ ਲੱਗਿਆ ਹੋਇਆਗਾ ਕੁਛ ਵੀ। ਅਤੇ ਇਹ ਜਦੋਂ ਆਪਾਂ ਇਹਨੂੰ ਹੁਣ ਮਿਕਸ ਕਰਾਂਗੇ ਨਾ ਕਲਰ ਪਾਉਣ ਤੋਂ ਬਾਅਦ, ਫਿਰ ਦੇਖਿਓ ਇਹ ਇਸ ਤਰ੍ਹਾਂ ਹੀ ਚਿਪੀ ਜਾਊਗਾ। ਤੁਸੀਂ ਇਹਦੇ ਵਿੱਚ ਕਲਰ ਬਿਲਕੁਲ ਵੀ ਨਾ ਪਾਇਓ, ਬਸ ਤੁਸੀਂ ਇਸ ਨੂੰ ਵਾਈਟ ਹੀ ਰੱਖਣਾ ਹੈਗਾ। ਫਿਰ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਵੀ ਜ਼ਿਆਦਾ ਹੀ ਇਹ ਹੋਈ ਜਾਂਦਾ ਸੀਗਾ, ਚਿਪੀ ਜਾਂਦਾ ਸੀ, ਫਿਰ ਇਹਨੂੰ ਆਪਾਂ ਫਰਿੱਜ ਦੇ ਵਿੱਚ ਵੀ ਰੱਖਿਆ, ਪਰ ਫਿਰ ਵੀ ਉਹ ਗੱਲ ਨਹੀਂ ਬਣੀਗੀ। ਆ ਜਿਹੜਾ ਵਾਈਟ ਵਾਲਾ ਸੀਗਾ ਉਹ ਬੜਾ ਵਧੀਆ ਪਿਆ ਸੀ, ਇਹ ਵਾਲਾ ਜਿਹੜਾ ਸੀਗਾ ਜਿਹਦੇ 'ਚ ਆਪਾਂ ਕਲਰ ਮਿਲਾ ਲਿਆ ਉਹ ਹੱਥਾਂ ਨੂੰ ਹੀ ਲੱਗੀ ਗਿਆ, ਪਰ ਤੁਸੀਂ ਕਲਰ ਬਿਲਕੁਲ ਨਹੀਂ ਮਿਲਾਉਣਾ ਗਾ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਫਰਿੱਜ 'ਚ ਰੱਖਤਾ ਸੀਗਾ ਅਤੇ ਹੁਣ ਆਪਾਂ ਫਰਿੱਜ 'ਚੋਂ ਕੱਢ ਲਿਆ ਗਾ, 5 ਕੁ ਮਿੰਟ ਲਈ ਰੱਖਿਆ ਸੀਗਾ। ਅਤੇ ਹੁਣ ਆਪਾਂ ਇਹਨੂੰ ਫਿਰ ਇਹਦੇ ਜਿਹੜੇ ਪੀਸ ਹੈਗੇ ਉਹ ਤਿਆਰ ਕਰਾਂਗੇ। ਵੈਸੇ 5 ਮਿੰਟ ਵੀ ਨਹੀਂ ਲੱਗਦੇ ਇਹਨੂੰ ਤਿਆਰ ਕਰਨ ਦੇ ਵਿੱਚ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ, ਪਰ ਤੁਸੀਂ ਜੇ ਬਣਾਓਗੇ ਤਾਂ ਇਹ 2 ਕੁ ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਊਗਾ। ਜੇਕਰ ਫਰੈਂਡਸ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਆ ਕਰੋ। ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅੱਗੇ ਤੁਸੀਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹੋ।
ਹੁਣ ਆਪਾਂ ਇਸ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਰੋਲ ਬਣਾ ਲਿਆ ਸੀ ਦੋਨੇ ਕਲਰਾਂ ਦਾ, ਤੇ ਇਹਦੇ ਆਪਾਂ ਫਿਰ ਇਹਦੇ ਟਰਾਈ ਕੀਤਾ ਕਿ ਆਪਾਂ ਇਹਦੇ ਪੀਸ ਕੱਟ ਲਈਏ। ਫਿਰ ਕਦੇ ਕੁਛ ਕਦੇ ਕੁਛ, ਇਸ ਤਰ੍ਹਾਂ ਹੀ ਟਰਾਈ ਕਰਦੇ ਰਹੇ, ਪਰ ਉਹ ਹਰ ਇੱਕ ਚੀਜ਼ ਨੂੰ ਜਿਹੜਾ ਔਰੇਂਜ ਕਲਰ ਸੀਗਾ ਉਹ ਹਰ ਇੱਕ ਚੀਜ਼ ਨੂੰ ਲੱਗ ਰਿਹਾ ਸੀਗਾ। ਇੱਥੇ ਜਦੋਂ ਆਪਾਂ ਕਰਦ ਨਾਲ ਕੱਟਦੇ ਸੀ ਤਾਂ ਉਸ ਨੂੰ ਵੀ ਲੱਗ ਰਿਹਾ ਸੀਗਾ। ਫਿਰ ਆਪਾਂ ਕਰਦ ਦੇ ਉੱਪਰ ਘਿਓ ਲਾ ਕੇ ਵੀ ਉਹਨੂੰ ਆਪਾਂ ਟਰਾਈ ਕੀਤਾ ਕਿ ਸ਼ਾਇਦ ਘਿਓ ਲਾਉਣ ਤੋਂ ਬਾਅਦ ਨਾ ਹੋਵੇ। ਇਸ ਤਰ੍ਹਾਂ ਦੇਖੋ ਤੁਸੀਂ, ਹਾਂ ਉਹੀ ਇਕੱਲਾ ਹੀ ਕਲਰ ਵਾਲਾ ਹੀ ਸਾਈਡ ਹੈ ਜਿਹੜੀ, ਉਹੀ ਇਹਦੀ ਅਲੱਗ ਜਿਹੀ ਹੋਊਗੀ, ਤੇ ਨਹੀਂ ਦੂਸਰਾ ਜਿਹੜਾ ਵਾਈਟ ਵਾਲੀ ਸਾਈਡ ਆ ਉਹ ਬਿਲਕੁਲ ਐ ਸਮੂਥ ਜਿਹਾ ਰਹੂਗਾ, ਉਹਨੂੰ ਕੁਛ ਵੀ ਨਹੀਂ ਹੁੰਦਾ ਗਾ। ਇੱਧਰਲੀ ਸਾਈਡ ਹੈ ਜਿਹੜੀ ਔਰੇਂਜ ਕਲਰ ਦੀ, ਉਹ ਇਸ ਤਰੀਕੇ ਦੇ ਨਾਲ ਬਸ ਚਿਪਦੀ ਰਹੂਗੀ। ਪਰ ਤੁਸੀਂ ਇਸ ਤਰੀਕੇ ਨਾਲ ਨਹੀਂ ਕਰਨਾ ਗਾ, ਤੁਸੀਂ ਸਿਰਫ ਵਾਈਟ ਕਲਰ ਦੇ ਵਿੱਚ ਹੀ ਉਹ ਕਰਨਾ, ਨਾਲੇ ਬਣ ਕੇ ਛੇਤੀ ਤਿਆਰ ਹੋਊਗਾ, ਨਾਲੇ ਆਰਾਮ ਨਾਲ ਬੜਾ ਵਧੀਆ ਬਣਦਾ ਹੈਗਾ। ਪਰ ਇਹਦੇ ਖਾਣ ਦੇ ਵਿੱਚ ਇੰਨਾ ਟੇਸਟੀ ਆ ਬਹੁਤ ਜ਼ਿਆਦਾ। ਬਸ ਇਹੀ ਇੱਕ ਪ੍ਰੋਬਲਮ ਆਈ ਹੈ ਇਸ ਨੂੰ, ਹੋਰ ਕੁਛ ਵੀ ਨਹੀਂ ਗਾ। ਫਿਰ ਆਪਾਂ ਇਸ ਤਰ੍ਹਾਂ ਨਾਲ ਟਰਾਈ ਕੀਤੀਆਂ ਕਿ ਇਹਦੀਆਂ ਟਿੱਕੀਆਂ ਜਿਹੀਆਂ ਬਣ ਜਾਣ। ਫਿਰ ਇਸ ਤਰ੍ਹਾਂ ਬਣਾਈਆਂ ਕੁਛ ਕੁ, ਫਿਰ ਆਪਾਂ ਇਸ ਦੇ ਗੋਲ ਗੋਲ ਹੈ ਜਿਹੜੇ ਉਹ ਪੇੜਿਆਂ ਵਾਂਗੂ ਛੋਟੇ ਛੋਟੇ ਬਣਾ ਲਏ ਸੀਗੇ, ਤੇ ਪਰ ਖਾਣ 'ਚ ਬਹੁਤ ਸਵਾਦ ਲੱਗੇ। ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।